ਸਤਿ ਸ਼੍ਰੀ ਅਕਾਲ ਕਿਸਾਨ ਸਾਥੀਓ, ਅੱਜ ਆਪਾਂ ਗੱਲ ਕਰਾਂਗੇ ਤੇਲੇ ਬਾਰੇ ਵੀ ਤੇਲਾ ਕਿਵੇਂ ਫੈਲਦਾ, ਕੀ ਨੁਕਸਾਨ ਕਰਦਾ, ਕਿਹੜੀ ਦਵਾਈ ਛਿੜਕਣੀ ਚਾਹੀਦੀ ਹੈ ਅਤੇ ਕਿਵੇਂ ਇਹ ਹੌਲੀ ਹੌਲੀ ਆਪਣਾ ਜਿਹੜਾ ਖੇਤ ਨੂੰ ਨਸ਼ਟ ਕਰ ਦਿੰਦਾ। ਅੱਜ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਡਿਟੇਲ 'ਚ। ਵੀਡੀਓ ਨਾਲ ਬਣੇ ਰਹੋ। ਜਿਹੜੇ ਮੇਰੇ ਕਿਸਾਨ ਭਰਾ ਨਵੇਂ ਹੋ, ਆਪਣੇ ਪੇਜ ਨੂੰ ਕਰ ਲਓ ਫੋਲੋ ਅਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਤਾਂ ਜੋ ਹੋਰ ਕਿਸਾਨ ਭਰਾਵਾਂ ਦੀ ਜਿਹੜੀ ਮਦਦ ਹੋ ਸਕੇ। ਆਪਾਂ ਵੱਧਦੇ ਹਾਂ ਵੀਡੀਓ ਵੱਲ। ਜਿਹੜਾ ਇਹ ਤੇਲਾ, ਇਹ ਇੱਕ ਛੋਟਾ ਜਿਹਾ ਕੀਟ ਹੈ ਜਿਹੜੇ ਇਹਨੇ ਕੀ ਕਰਨਾ, ਇਹਨੇ ਪੌਦਿਆਂ ਦਾ ਜਿਹੜਾ ਰਸ ਚੂਸਣਾ। ਰਸ ਚੂਸਦਾ ਜਦੋਂ ਤੁਹਾਡੇ ਪੌਦਾ ਪੀਲਾ ਪੈ ਜਾਂਦਾ ਅਤੇ ਸੁੱਕ ਜਾਂਦਾ, ਠੀਕ ਆ। ਇਹਦਾ ਜਿਹੜਾ ਅਟੈਕ ਹੌਲੀ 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 ਵੱਧਦਾ ਜਾਂਦਾ ਅਤੇ ਇਹ ਅੱਧੇ ਤੋਂ ਜ਼ਿਆਦਾ ਤੁਹਾਡਾ ਖੇਤ ਨੂੰ ਨਸ਼ਟ ਕਰ ਦਿੰਦਾ। ਜੇ ਆਪਾਂ ਗੱਲ ਕਰੀਏ 60% ਤੁਹਾਡਾ ਖੇਤ ਨੂੰ ਨਸ਼ਟ ਕਰ ਦਿੰਦਾ ਜੇ ਆਪਾਂ ਧਿਆਨ ਨਾ ਦੇਵਾਂਗੇ ਇਹਦੇ 'ਚ। ਅਤੇ ਜੇ ਹੁਣ ਆਪਾਂ ਗੱਲ ਕਰੀਏ ਕਿੰਨੇ ਤਰ੍ਹਾਂ ਦਾ ਹੁੰਦਾ, ਤਿੰਨ ਤਰ੍ਹਾਂ ਦਾ ਹੁੰਦਾ। ਚਿੱਟੀ ਪਿੱਠ ਵਾਲਾ ਹੋ ਗਿਆ, ਕਾਲਾ ਤੇਲਾ ਹੋ ਗਿਆ ਅਤੇ ਇੱਕ ਹੋ ਗਿਆ ਦੂਜਾ ਭੂਰਾ ਤੇਲਾ, ਠੀਕ ਆ। ਜੇ ਆਪਾਂ ਗੱਲ ਕਰੀਏ ਇਹਦੇ ਵਧਣ ਦੇ ਕਾਰਨ ਕੀ ਹੈ, ਕਿਵੇਂ ਵੱਧਦਾ, ਵਾਧੂ ਨਾਈਟ੍ਰੋਜਨ। ਵਾਧੂ ਜਦੋਂ ਨਾਈਟ੍ਰੋਜਨ ਆਪਾਂ ਖੇਤ 'ਚ ਪਾਉਂਦੇ ਹਾਂ, ਖੇਤ ਜਿਹੜਾ ਪੌਦਾ ਹੋ ਜਾਂਦਾ ਰਸਦਾਰ, ਠੀਕ ਆ, ਅਤੇ ਨਰਮ ਹੋ ਜਾਂਦਾ। ਜਿਹੜਾ ਰਸਦਾਰ ਜਿਹੜਾ ਪੌਦਾ ਹੋਊਗਾ ਉਹ ਇਹਨੂੰ ਆਪਦੇ ਵੱਲ ਜ਼ਿਆਦਾ ਆਕਰਸ਼ਿਤ ਕਰਦਾ, ਕਿਉਂਕਿ ਉਹਨੂੰ ਰਸ ਚਾਹੀਦਾ। ਜਿਹੜੇ ਪੌਦੇ 'ਚ ਰਸ ਜ਼ਿਆਦਾ ਹੋਏ ਉੱਥੇ ਅਟੈਕ ਇਹਦਾ ਹੋਣਾ ਹੀ ਹੋਣਾ। ਫਿਰ ਆਪਾਂ ਜਿਹੜਾ ਖੇਤ 'ਚ ਪਾਣੀ ਜ਼ਿਆਦਾ ਭਰਿਆ ਰਹਿੰਦਾ, ਠੀਕ ਆ, ਖੇਤ 'ਚ ਪਾਣੀ ਰੁਕੇ ਰਹਿਣ ਨਾਲ ਇਹਦੀ ਜਿਹੜੀ ਸੰਖਿਆ ਵੱਧਦੀ ਆ, ਕਿਉਂਕਿ ਇਹਨੂੰ ਜਿਹੜਾ ਮਾਹੌਲ ਜਿਹੜਾ ਗਿੱਲਾ ਅਤੇ ਨਮੀ ਵਾਲਾ ਮਾਹੌਲ ਜਿਹੜਾ ਉਹ ਪਸੰਦ ਆ, ਤੇਜ਼ੀ ਨਾਲ ਵੱਧਦਾ ਉੱਥੇ। ਅਤੇ ਗਰਮੀ ਅਤੇ ਨਮੀ ਵਾਲੇ ਮੌਸਮ 'ਚ, ਠੀਕ ਆ, ਉੱਥੇ ਵੀ ਇਹਦਾ ਜ਼ਿਆਦਾ ਇਹ ਜ਼ਿਆਦਾ ਵੱਧਦਾ, ਕਿਉਂਕਿ ਉਸ ਮੌਸਮ 'ਚ ਇਹ ਜਿਹੜੇ ਆਪਣੇ ਆਂਡੇ ਵੱਧ ਦੇਣ ਲੱਗ ਪੈਂਦਾ, ਠੀਕ ਆ। ਜਦੋਂ ਫਸਲ ਆਪਾਂ ਜ਼ਿਆਦਾ ਭਾਰੀ ਕਰ ਲੈਂਦੇ ਹਾਂ, ਉਹ 'ਚ ਵੀ ਇਹਦਾ ਜ਼ਿਆਦਾ ਅਟੈਕ ਹੁੰਦਾ, ਕਿਉਂਕਿ ਇਹਨੂੰ ਛੁਪਣ ਅਤੇ ਫੈਲਣ ਦੇ ਲਈ ਜਿਹੜੀ ਉਹ ਥਾਂ ਮਿਲ ਜਾਂਦੀ ਆ। ਜੇ ਆਪਾਂ ਗੱਲ ਕਰੀਏ ਇਹਦੇ ਜਿਹੜੇ ਦੁਸ਼ਮਣ ਕਿਹੜੇ ਆ, ਕਿਹੜੇ ਜਿਹੜੇ ਆਪਣੇ ਮਿੱਤਰ ਕੀੜੇ ਇਹਨੂੰ ਖਾਂਦੇ ਆ, ਮੱਖੀਆਂ ਹੋ ਗਈਆਂ, ਠੀਕ ਆ, ਮੱਕੜੀਆਂ ਹੋ ਗਈਆਂ ਅਤੇ ਭੰਵਰੇ। ਇਹ ਜਿਹੜੇ ਮਿੱਤਰ ਕੀੜੇ ਇਹਨੂੰ ਖਾਂਦੇ ਆ, ਠੀਕ ਆ, ਇਹਨੂੰ ਵਧਣ ਨਹੀਂ ਦਿੰਦੇ। ਜਿਹੜੀ ਇਹਦੀ ਛੋਟੀ, ਜਦੋਂ ਇਹਦੀ ਸੰਖਿਆ ਥੋੜ੍ਹੀ ਹੁੰਦੀ ਉਹ ਉਹਦੇ ਖਾ ਕੇ ਉਹਦਾ ਅਟੈਕ ਨੂੰ ਮਤਲਬ ਖਤਮ ਕਰ ਦਿੰਦੇ ਆ। ਅਤੇ ਆਪਾਂ ਸਪਰੇਅ ਕਰਕੇ ਆਪਣੇ ਮਿੱਤਰ ਕੀੜੇ ਮਾਰ ਦਿੰਦੇ ਹਾਂ। ਜਦੋਂ ਤੇਲਾ ਨਹੀਂ ਪਿਆ ਹੁੰਦਾ, ਥੋੜ੍ਹਾ ਹੁੰਦਾ, ਉਦੋਂ ਨਾ ਸਪਰੇਅ ਕਰਿਆ ਕਰੋ, ਠੀਕ ਆ। ਅਤੇ ਜੇ ਆਪਾਂ ਗੱਲ ਕਰੀਏ ਵੀ ਕਿਹੜੀ ਸਪਰੇਅ, ਫੇਮ ਹੋ ਗਈ, ਅਕਟਾਰਾ ਹੋ ਗਈ, ਚੈਸ ਹੋ ਗਈ ਅਤੇ NCPO, ਇਹ ਜਿਹੜੀ ਸਿੰਜੈਂਟਾ ਦੀ ਆ, ਅਤੇ ਤੁਸੀਂ ਇਹ ਜਿਹੜੀਆਂ ਸਪਰੇਆਂ ਵਰਤ ਸਕਦੇ ਹੋ। ਅਤੇ ਪਰ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਹਰ ਵਾਰੀ ਜਿਹੜੀ ਉਹੀ ਸਪਰੇਅ ਨਾ ਵਰਤਿਆ ਕਰੋ, ਫਿਰ ਜਿਹੜਾ ਇਹ ਤੇਲਾ ਜਿਹੜਾ ਉਹ ਉਹਦੀ ਜਿਹੜੀ ਅਟੈਕ ਉਹ ਰੁਕ ਜਾਂਦਾ, ਉਹ ਮਤਲਬ ਉਹ ਸਹਿਣ ਕਰਨ ਲੱਗ ਪੈਂਦਾ ਉਹ ਸਪਰੇਅ ਨੂੰ, ਤਾਂ ਮਰਦਾ ਨਹੀਂ ਗਾ। ਸੋ ਇਸ ਚੀਜ਼ ਦਾ ਧਿਆਨ ਰੱਖਿਆ ਕਰੋ, ਹਰ ਵਾਰ ਬਦਲ ਬਦਲ ਕੇ ਸਪਰੇਅ ਕਰਿਆ ਕਰੋ ਅਤੇ ਫਸਲ ਵੀ ਜਿਹੜੀ ਉਹ ਬਦਲ ਬਦਲ ਕੇ ਲਾਇਆ ਕਰੋ। ਇਹ ਸੀ ਅੱਜ ਦੀ ਜਿਹੜੀ ਜਾਣਕਾਰੀ। ਜੇ ਜਾਣਕਾਰੀ ਵਧੀਆ ਲੱਗੀ ਤਾਂ ਪੇਜ ਨੂੰ ਕਰ ਦਿਓ ਸ਼ੇਅਰ। ਧੰਨਵਾਦ।